ਲਓ ਜੀ ਬਾਈ, ਤਿੰਨੇ ਜਾਣੇ ਖੜੇ ਸਲਾਹ ਕਰਦੇ ਆ, ਨਵਾਂ Rotaviter ਲੈਣ ਦੀ ਸਲਾਹ ਹੈ ਬਾਈ। ਮਾੜਾ ਜਿਹਾ ਕਮੈਂਟਾਂ 'ਚ ਦੱਸਿਓ ਫੇ ਕਿਹੜਾ ਲਈਏ। ਪੂਰੀ ਦੀ ਵੀ ਸਲਾਹ ਲੈ ਲੈਂਦੇ ਆ।
ਕਿਹੜਾ ਲਈਏ ਪੂਰੀ?
ਸ਼ਕਤੀਮਾਨ ਦਾ ਚੱਕ ਲਓ ਚੁੱਪ ਕਰਕੇ।
Rotaviter ਸ਼ਕਤੀਮਾਨ ਦਾ ਪੂਰੀ ਐਂ ਕਹਿੰਦੇ ਵੀ ਲੰਬਾ ਟਾਈਮ ਚੱਲਦਾ,
ਪੂਰੀ।
ਲੰਬਾ ਟਾਈਮ ਚੱਲਦਾ, ਨਰੋਏ ਹੁੰਦੇ ਉਹਦੇ।
ਵੀ ਹੱਡ ਗੋਡੇ ਨਰੋਏ ਐ।
ਮੈਂ ਕਹਿੰਦਾ ਜਸਵੰਤ ਵਰਗੇ ਦਾ ਲੈ ਲਈਏ।
ਜਸਵੰਤ ਨਹੀਂ,
ਜਸਵੰਤ ਜਾਂ ਹੋਰ ਕਿ ਸਵੈਨ।
ਸਮੈਨ ਵੀ ਠੀਕ ਆ।
ਜਿਹੜਾ ਪੂਰੀ ਸ਼ਕਤੀਮਾਨ ਹੈ, ਇਹ ਪਹਿਲਾਂ ਉੜੇ ਕਰਦਾ ਤਾ, ਫੇ ਖੇਤਾਂ 'ਚ ਹੁਣ ਉਹ ਰੁੜਨ ਲੱਗ ਗਿਆ।
ਸਮੈਨ ਵੀ ਮੈਂ ਚਲਾਇਆ, ਸਮੈਨ ਵੀ ਠੀਕ। ਹਾਂ, ਹੁਣ ਇਹ ਉੜ ਕੇ ਲੋਕਾਂ ਨੇ ਹੁਣ ਦਿੱਤੇ ਨਹੀਂ ਸਾਲੇ ਦੇ ਡੰਡਾ ਲੈ ਡੰਡਾ, ਹੁਣ ਸਾਲਾ Rotaviter 'ਚ ਵੜ ਕੇ ਪਾੜਦਾ।
ਹੁਣ Rotaviter ਦੇ ਮਾਰਤਾ, ਹੁਣ ਰੁੜਦਾ ਏ। ਤਾਂ ਐ ਤਾਂ ਸ਼ਕਤੀਮਾਨ ਦਾ ਪੂਰੀ ਐ ਆ ਵੀ ਜੇ ਕੱਲ ਨੂੰ ਵੇਚਣਾ ਬੁੱਚਣਾ ਹੈ, ਹਾਂ ਵੀ ਮਾਰਕੀਟ ਬਹੁਤ ਹੈ।
ਇਹ ਵੇਚਦਾ ਬਹੁਤ ਛੇਤੀ, ਮਾਰਕੀਟ ਬਹੁਤ।
ਪੂਰੀ ਦੀ ਮੰਨਣੀ ਪੈਣੀ ਫਿਰ।
ਹੁਣ ਫੁੱਟੇ
7 ਕੁ ਫੁੱਟਾ ਬਹੁਤ ਆ, ਜੇ 8 ਫੁੱਟਾ ਲੈ ਲਿਆ ਫਿਰ ਉਹ ਵੀ ਠੀਕ ਆ ਇਹਦਾ।
ਹਾਂ
7 ਕੁ ਫੁੱਟਾ, 7 ਕੁ ਫੁੱਟਾ ਠੀਕ ਆ।
ਇਹ ਵੀ ਦੱਸ।
8 ਫੁੱਟਾ ਮਹਿੰਗਾ ਹੋਊਗਾ ਪੂਰੀ।
8 ਫੁੱਟਾ ਮਹਿੰਗਾ ਹੋਣਾ, ਪਰ ਟਰੈਕਟਰ ਤੇ ਲੋਡ ਪੈਣਾ ਫਿਰ।
ਮਹਿੰਗਾ ਤਾਂ ਹੋਣਾ ਹੀ ਆ।
ਨਹੀਂ ਯਾਰ, ਜੱਗੇ ਵਾਲਾ 9 ਫੁੱਟ ਪਾ ਕੇ ਦੇਖੇ ਟਰੈਕਟਰ ਮਗਰ
ਪੈਣਾ ਦੇਖ ਲਈ ਤੂੰ, ਪਾ ਕੇ ਦੇਖਿਆ ਫਿਰ ਛੱਡ ਕੇ ਦੂਏ ਲੋਹ ਚ ਪਾ ਕੇ ਛੱਡ ਕੇ ਤੇ ਦੇਖੀ।
ਦੇਖੀਏ ਤਾਂ ਸਹੀ ਫੇਰ ਕਿਆ ਕਹਿੰਦਾ।
ਹਾਂ, ਇਧਰ ਮੇਰੇ ਵਾਲੇ ਪਾ ਕੇ ਦੇਖ ਲੈ।
ਨਹੀਂ ਐ ਕਹਦੂਗਾ ਉਹਨਾਂ ਨੂੰ ਭਾਈ Rotaviter ਨੂੰ ਕਹਿਣਾ ਸਾਨੂੰ ਡੈਮੋ ਦੇ ਦਿਓ 8 ਫੁੱਟੇ ਦਾ ਫੇਰ ਕਿ ਨਹੀਂ ਵੀ ਲੈ ਤਾਂ ਜਾਣਾ ਨਹੀਂ ਅਸੀਂ, 7 ਲੈ ਨਹੀਂ 8 ਲੈ ਜੇ
ਹਾਂ, 8 ਫੁੱਟਾ ਵੀ ਆਂਦਾ ਠੀਕ ਆ।
ਭਾਰ ਆਏ ਉਹ ਸੱਤੇ ਠੀਕ ਹੈ ਜੇ ਸ਼ਕਤੀਮਾਨ ਦਾ ਲੈਣਾ, ਜੇ
ਹਾਂ,
ਲੈ।
ਲੈਣਾ ਹੋਰ ਫਿਰ ਲੈ ਲਓ
ਕੰਪਨੀ ਦਾ
ਨਾ ਨਾ,
8 ਉਹ ਹੋਰ।
ਫੇਰ ਹੌਲੇ ਹੁੰਦੇ ਆ।
ਇਹ ਜਿਹੜੇ ਆ ਮਹਿੰਦਰਾ ਹੁਣ ਹੌਲੇ ਨਹੀਂ ਰਹੇ ਹੈਗੇ, ਹੁਣ ਇਹ ਮਹਿੰਦਰਾ ਵੀ ਭਾਰੇ ਹੋ ਗਏ ਮੂਰੇ ਤੇ ਪੂਰੀ, ਫਰਕ ਪੈ ਗਿਆ ਨਾ।
ਵਜਨ ਪੈ ਗਿਆ, ਲੰਬੇ ਕਰਤੇ ਨਾ ਇਹ।
ਹਾਂ, ਹਾਂਡੀ ਜੀ ਵਧਾਤੀ ਜਿਹੜੀ
ਲੰਬੇ ਕਰਤੇ।
ਚਲੋ ਬਾਕੀ ਦੇਖਦੇ ਆ।
ਦੇਖਣਾ ਕਿ ਕੱਲ ਨੂੰ ਚਲੋ ਆਪਾਂ ਦਮ ਦੇ ਕੇ ਲੱਦ ਲਿਓ ਮੈਂ।
ਹਾਂ,
ਆਹ ਤਾਂ ਹੈਗਾ ਰੋਪੜ
ਕੱਲ ਫਿਰ ਪੂਰੀ ਦੇ ਸਿਰ ਪਰ ਜੌਂ ਟੰਗਦੀ ਹੈ ਕੱਲ ਨੂੰ।
ਕਿ ਨਹੀਂ?
ਤਿਆਰ ਰਹੀ,
ਕਰਦੀ ਕੰਮ ਫਿਰ।
ਹਾਂ, ਮੈਂ ਤਿਆਰ ਆ, ਮੈਂ ਤਾਂ ਹੁਣ ਤਾਂ ਜਾਂ ਮਰਜੀ ਫੜ ਲੈ ਜਾ।
ਤਿਆਰ ਰਹੀ ਫਿਰ ਕੱਲ ਨੂੰ। ਹੈਂ।
ਪੂਰੀ ਰੋਂਗਾ ਬਈ, ਹਟਦਾ ਨਹੀਂ ਹੈਗਾ ਬਾਈ।
ਪੂਰੀ ਦਾ ਸ਼ਗਨ ਹੁੰਦਾ ਬਾਈ ਅਸੀਂ।
ਅੱਜ ਦੱਸ ਦਿਓ ਕਿਹੜਾ ਕਿਹੜਾ ਵਧੀਆ ਇਹ। ਮਾਸ਼ੀਓ ਹੋ ਗਿਆ, ਸਵੈਨ ਹੋ ਗਿਆ, ਸ਼ਕਤੀਮਾਨ ਹੋ ਗਿਆ।
ਸ਼ਕਤੀਮਾਨ ਹੋ ਗਿਆ।
ਨਹੀਂ ਅਸੀਂ ਕੱਲ ਬੂੰਗਾ ਕੱਢਿਆ ਹੁਣ ਫਿਰ ਪੂਰੀ ਦੇ ਕਹਿਣ ਪਰ।
ਮੈਂ ਤੈਨੂੰ ਦੱਸਤਾ ਵੀ ਚੱਲ ਤੂੰ ਆਪਾਂ ਨੇ ਹੁਣ ਪਾ ਦੇ ਹੁਣ ਘੰਟੇ ਚ।
ਵੈਸੇ 8 ਫੁੱਟਾ ਪੂਰੀ ਜ਼ਿਆਦਾ ਵਧੀਆ।
ਇਹਨੇ ਅੱਠੇ ਲੈਣਾ ਭਾਈ, ਇਹ ਮੰਨਦਾ ਨਹੀਂ।
ਹਾਂ ਹਾਂ,
ਪਹਿਲਾਂ 14 ਦੇ ਟਾਇਰ ਪਵਾ ਕੇ ਹਟੇ ਆ, 13 ਦੇ ਕਢਾ ਕੇ ਹੁਣ ਇਹਨੇ 8 ਫੁੱਟ ਹੀ ਲੈਣਾ।
ਨਹੀਂ ਐ ਕਰਦੇ ਆ।
ਤੂੰ ਪਹਿਲੇ ਹੀ 8 ਲੈ ਲੈ, ਬਾਅਦ ਚੋਂ ਨਾ ਕਿਤੇ ਮੋੜ ਚਲੇ ਜਾਈ।
ਹਾਂ, 7 ਫੁੱਟਾ ਮੋੜ ਸਕਦਾ ਹੈ
ਗੱਲ ਇਹੀ ਹੋਣੀ ਸਾਡੀ ਨਾਲ।
ਹਾਂ ਆ, ਤੂੰ ਪਹਿਲੇ ਹੀ ਆਪਣਾ 8 ਲੈ ਲੈ, ਕਿਤੇ ਬਾਅਦ ਚ ਕਹਿੰਦੇ ਮੋੜ ਚੱਲੇ ਗਿਆ ਤੇ ਅਗਲਾ ਕਮੈਂਟਾਂ 'ਚ ਵੀ ਕਹਿੰਦਾ ਬਾਈ ਆ ਕੇ ਕਰਦੇ ਤੁਸੀਂ ਯਾਰ ਖੇਲੇ ਹੀ ਕਰਦੇ ਆ।
2000 ਘਾਟਾ ਖਾ ਕੇ। ਫਰਕ ਤਾਂ ਪੈਂਦਾ ਪੂਰੀ।
ਫਰਕ ਪੈਂਦਾ,
8 ਫੁੱਟ ਆਏ ਆ, ਬਹੁਤ ਦੇਖ ਕੇ ਚਲਾਉਣਾ ਪੈਣਾ ਹੈ।
ਹਾਰਡ ਖਾਸੀ ਲੈ ਜਾਂਦਾ।
7 ਫੁੱਟਾ ਤੂੰ ਟਾਇਰ ਨਾਲ ਲਾ ਕੇ ਘਮਾਈ ਜਾ ਜਿੱਕਣਾ ਮਰਜੀ, ਕਿ ਨਹੀਂ? ਬਸ
ਵੈਸੇ 14 ਦੇ ਟਾਇਰਾਂ ਨੂੰ ਹੈ 8 ਚੱਲਣਾ।
ਇਹ ਚੱਲਣਾ ਮਾੜਾ ਚੱਲਣਾ
8 ਹੀ ਚੱਲਣਾ ਪੂਰੀ, ਕਿ ਨਹੀਂ? ਬਾਕੀ ਭਾਈ ਦੇਖਦੇ ਆ, ਹਲੇ ਟਰਾਇਲ ਚੱਲਦਾ ਹਲੇ।
ਦੇਖਦੇ ਹੁਣ ਕੱਲ੍ਹ ਨੂੰ ਕਿਆ ਹੁੰਦਾ ਬਾਈ।
ਹਲੇ 8
ਕੱਲ੍ਹ ਨੂੰ ਨਹੀਂ, ਚੱਲ ਪਰਸੋਂ ਨੂੰ ਚੌਥੇ ਨੂੰ ਸਹੀ।
ਅੱਜ ਨਾਲੇ ਦਿਨ ਹੈ।
ਪੂਰੀ 8 ਫੁੱਟਾ ਹੈ ਨਹੀਂ ਕਿਸੇ, ਆਪਾਂ ਪਾ ਕੇ ਦੇਖਣਾ ਯਾਰ।
8 ਫੁੱਟਾ ਨਹੀਂ ਆਪਣੇ ਹੈਗਾ।
8 ਫੁੱਟਾ ਨਹੀਂ ਹੈਗਾ।
ਮੈਂ ਕਹਿੰਦਾ ਕੋਂਦੇ ਸਰਪੰਚ ਕੋਲ ਹੈ,
8
ਹਾਂ,
ਉਹ ਨਵਾਂ ਲਿਆਏ ਤੇ ਸ਼ਕਤੀਮਾਨ ਦਾ ਹੀ ਹੈ।
8 ਫੁੱਟਾ।
ਹਾਂ, ਐਕਟਿਵਾ ਉਹ 575 ਮਗਰ ਵੀ ਪਾਉਂਦੇ ਆ ਉਹ
ਨਾਲੇ ਬਾਈ ਲੋਡ ਦਾ ਪਤਾ ਲੱਗ ਜੂ ਹੈਗਾ ਸਾਡੇ ਇਲਾਕੇ 'ਚ।
ਹੈਗਾ ਉਹਦੇ
ਬਸ ਦੇਖਦੇ ਆ, ਚੈੱਕ ਕਰਕੇ ਆਉਂਦੇ ਪੂਰੀ ਉਹਨੂੰ।
ਸ਼ਾਮ ਨੂੰ ਚੱਲਦੇ ਆ ਟਰੈਕਟਰ ਲੈ ਕੇ।
ਠੀਕ ਨੀ?
ਨਹੀਂ ਦੇਖਿਆ ਜੀ ਉਹਦੇ ਘਰੇ ਖੜਾ, ਜੇ ਤਾਂ ਨਹੀਂ ਕੰਮ ਕਰਨਾ 2 ਮਿੰਟ ਲੱਗਣੇ।
ਨਹੀਂ ਪੂਰੀ ਐਂ ਕਰ, ਤੂੰ ਕੱਖ ਵੱਡੇ ਆ, ਘੰਟੇ ਕੁ ਤੱਕ ਵਾਹ ਕੇ ਦੇਖਦੇ।
ਸਾਈਕਲ ਆਪਾਂ ਨੇ ਇੱਥੇ ਲਾ।
ਲਓ ਜੀ ਬਾਈ, ਜਿੱਥੇ ਭੇਡਾਂ ਫੇਰੀਆਂ ਤੀਆਂ, ਪਤਾ ਨਹੀਂ ਭੇਡਾਂ ਫਿਰਨ ਤੇ ਬਾਅਦ ਮੈਂ ਕੱਖ ਜ਼ਿਆਦਾ ਹੋ ਗਿਆ, ਪਤਾ ਨਹੀਂ ਲਾਰੇ ਚ ਲੱਗ ਗਿਆ ਬਾਈ, ਦੱਸ।
ਹੈ।
ਲਾਰੇ ਚ ਲੱਗ ਗਿਆ ਕਿ ਕੱਖ ਜ਼ਿਆਦਾ ਹੋ ਗਿਆ?
ਹਮਨੇ ਇਹ ਉਹਦਾ ਮਾੜਾ ਜਿਹਾ ਘੱਟ ਕਰਿਆ ਤਾਂ ਜ਼ਿਆਦਾ ਹੋ ਗਿਆ ਤਾਂ।
ਨਾ ਨਾ, ਭੇਡਾਂ ਵਾਲਾ ਲਾਰੇ ਚ ਲੱਗ ਗਿਆ।
ਹਾਂ, ਪਰਸੋਂ ਕਹਿੰਦਾ ਮੈਂ ਆਉਂਗਾ, ਅੱਜ ਜਵਾਬ ਦੇ ਗਿਆ।
ਹਾਂ, ਆ ਹੁਣ ਕੱਖ ਦੀ ਸਪਰੇਅ ਬਾਈ।
ਕੱਖ ਦੀ।
ਮਰ ਜੂਗਾ।
ਆਹ ਮਰ ਜਾਣਾ।
ਬਾਈ ਇੱਕ ਦੱਸ ਵੀ ਬਿਜਲੀ ਪੂਰੀ ਆਉਂਦੀ?
ਆਹੋ, ਬਿਜਲੀ ਆ ਗਈ ਪੂਰੀ ਹੁਣ, ਤੈਨੂੰ ਪਤਾ ਹੋਊਗਾ, ਤੁਸੀਂ ਭਰਦੇ ਖੇਤ, ਮੈਂ ਤਾਂ ਭਰਨੇ ਨਹੀਂ ਹੈਗੇ।
ਅੱਜ ਤਾਂ ਬਾਈ ਰੇ ਪਾ ਕੇ ਪਾਣੀ ਲਾਤਾ ਇੱਕ ਵਾਰ।
ਹਾਂ।
ਨਾਲ ਤੂੰ ਗੰਨੇ ਗੁੰਨੇ ਲਾਉਂਦਾ ਪਾਣੀ ਛਿਟੀਆਂ ਨੂੰ, ਆਉਂਦੀ ਪੂਰੀ?
ਹਾਂ, ਲਾਈਟ ਆਈ ਜਾਂਦੀ ਆਪਣੇ, ਖਰਾਬੀ ਨਾ ਹੋਵੇ ਬਸ।
ਹੁਣ ਆਏ ਤਾਂ ਸਾਰੀ ਦਿਹਾੜੀ ਰਹਿੰਦੀ ਆ ਹੁਣ।
ਹੂੰ।
ਬਾਈ ਰੇਹ ਪਾ ਕੇ ਇੱਕ ਵਾਰ ਹੁਣ ਗਲ ਜੂਗੇ ਖੇਤ ਐਨ ਕਿ ਨਹੀਂ?
ਹੋਰ ਕਿਆ। ਹੂੰ ਹੂੰ।
ਤਸੱਲੀ ਆ, ਹੁਣ ਬਾਹ ਕੇ ਛੱਡਤੇ ਐਨ।
ਹੋਰ ਕਿਆ। ਮੈਂ ਵੀ ਠੀਕ ਆ, ਮੈਂ ਵੀ ਸੁਹਾਗਾ ਮਾਰਤਾ ਜੀ।
13 ਟਰਾਲੇ ਪੈ ਗਏ ਬਾਈ। ਕਿੰਨੇ ਪਾਉਣੇ ਆ?
ਮੈਂ ਚਾਰ ਪੰਜ ਟਰਾਲੇ ਪਾ ਦੂੰ 6 ਕਿੱਲੇ ਦੇ।
ਪੂਰੀ ਕਹਿੰਦਾ ਘੱਟ ਪਾਏ ਮੈਨੂੰ ਕਹਿੰਦਾ।
ਪੂਰੀ ਗਾਂ ਭਰਤਾ ਪਾਉਣਾ।
ਕਹਿੰਦਾ 6 ਵਿਕੇ 9 ਟਰਾਲੇ ਚਾਹੀਦੇ ਤੇ।
ਹਾਂ ਹਾਂ, 6 ਵਿਗੇ ਨੌ ਟਰਾਲੇ।
ਹਾਂ,
ਬੱਲੇ ਬੱਲੇ, ਇੰਨੇ ਨਹੀਂ ਪੈਂਦੇ ਹੈਗੇ।
ਜ਼ਿਆਦਾ ਫਿਰ ਬਾਈ ਇੱਕ ਵਾਰ ਪਾ ਕੇ ਸੁਹਾਗਾ ਮਾਰ ਕੇ ਦੁਬਾਰਾ ਪਾਉਂਗੇ, ਉਦਾਂ ਦੂਏ ਲੋੜ ਔਖੇ ਪੈਣੇ।
ਹੂੰ। ਨਹੀਂ ਨਹੀਂ, ਪੈਣੇ ਨਹੀਂ ਹੈਗੇ।
ਹਾਂ,
ਇੰਨੀ ਰੇਹ ਦਾ ਕਿਆ ਫਾਇਦਾ ਬਣੇ, ਸਾਲ ਜੇ ਦਾ ਪਾਵੇ।
ਖਰਾਬ ਕਰੂਗਾ, ਹਰੇਕ ਸਾਲ ਪਾਈ ਜਾਵੇ।
ਹਾਂ ਹਾਂ, ਡਾਇਆ ਨਾ ਪਾਵੇ ਹੁਣ।
ਮਹਿੰਗੀ ਹੋਈ ਸਪਰੇਅ ਕਿ ਸਸਤੀ ਮਿਲ ਗਈ ਬਾਈ?
ਆਈ ਆ 2000 ਦੀ ਪੈ ਗਈ ਕਿੱਲੇ ਦੀ ਉਹਨੂੰ।
ਕਰਨੀ ਪੈਣੀ ਸੀ।
ਹਾਂ, ਕਰਨੀ ਪੈਣੀ ਇਹ।
ਕਿਹੜੀ ਲੀਡਰ ਹੈ, ਕਿਹੜੀ ਹੈ?
ਲੋਡਸ।
ਲੋੜਸ
ਹੂੰ।
ਚੱਕ ਗਰੰਟੀ।
ਬਹਿਰ ਬਹਿਰਨ ਦੀ ਆ।
ਗਰੰਟੀ।
ਗਾਰੰਟੀ ਤਾਂ ਕੋਈ ਨਹੀਂ ਹੈਗੀ ਐਡੀ।
ਹਾਂ, ਚੱਕ ਦੂੰਗੀ।
ਹੂੰ। ਹਾਂ, ਗਾਰੰਟੀ ਇਹਨਾਂ ਨੂੰ ਖੇਤ ਦੱਸੂਗਾ। 20 ਪੰਪ ਲਾਉਣੇ 2 ਕਿੱਲਿਆਂ ਨੂੰ, 20 ਤੇ 24 ਪੰਪ ਲੱਗ ਜਾਣੇ।
20 ਪੰਪ 2 ਕਿੱਲਿਆਂ ਨੂੰ।
ਹਾਂ।
ਜਮੇ ਹੌਲੀ ਹੌਲੀ।
ਹਾਂ, ਜਮੇ ਹੌਲੀ, ਸਿਆੜੀ ਸਿਆੜੀ।
ਸਿਆੜੀ ਸਿਆੜੀ।
ਹੂੰ।
ਜੇ ਗੰਨੇ ਪੈ ਗਈ ਮਾੜਾ ਮੋਟਾ ਕੋਈ ਚੱਕਰ ਤਾਂ ਨਹੀਂ?
ਕੋਈ ਚੱਕਰ ਨਹੀਂ ਹੈਗਾ, ਉੱਪਰ ਨਾ ਗਿਰੇ ਗੰਨੇ ਦੀ ਜ਼ਿਆਦਾ।
ਮਾੜੀ ਮੋਟੀ ਚੱਲ ਜੂਗੀ।
ਹਾਂ, ਲੋਟਸ ਕਰੀ ਆ, 100-100 ਗ੍ਰਾਮ ਸਨਕੋਰ ਪਾਤੀ। ਇੱਕ ਪੰਪ 'ਚ 40 ml ਪਾਈ ਆ 240 ਚੌੜੇ ਪੱਤੇ ਵਾਲਾ ਵਿੱਚ ਕਿਤੇ ਉਹਦੇ।
ਛੇਟੀਆਂ ਪਰ ਵੀ ਕਰਨੀ ਪਊਗੀ ਬਾਈ?
ਛਿੱਟਿਆਂ ਦੀ ਗੜਾਈ ਕਰਾਉਣੀ ਉਹਨੇ।
ਅੱਛਾ, ਕਲਮਾ ਠੀਕ ਹੋ ਗਿਆ ਬਾਈ?
ਹੂੰ। ਕਰਵਾ ਠੀਕ ਆ।
ਬਾਈ ਪ੍ਰਧਾਨ ਨੇ ਬਿਮਕੋ ਵਾਲੀ, ਬਿਮਕੋ ਵਾਲੀ
ਮੇਰੇ ਕੋਲ ਕਾਹਨੂੰ ਆਪਣੀਆਂ ਹੀ ਆ।
ਨਾ ਨਾ, ਉਹਦਾ ਹੈ ਤਾਂ ਸਿਟੀ 9 ਨੰਬਰ ਹੈ।
9 ਨੰਬਰ, ਹਾਂ, ਉਹ ਛਿੱਟੀਆਂ ਤੇ ਛਿੱਟੀਆਂ ਤਿਆਰ ਕਰੀਆਂ। ਹਾਂ।
9 ਨੰਬਰ ਸਿਟੀ ਤਿਆਰ ਕਰਨੀ।
ਹੋ ਗਈ 5-7 ਹਜ਼ਾਰ।
ਹਾਂ, ਹੜਦਾ ਨਹੀਂ, ਬੁਕਿੰਗ ਕਰਾਉਂਗਾ 5-7 ਹਜ਼ਾਰ ਸਿਟੀ ਕਿ ਜਿਹਨੂੰ ਲੋੜ ਆ ਭਾਈ ਲੈ ਲਿਓ।
ਨਾ ਨਾ, ਬੁਕਿੰਗ ਦਾ ਕੋਈ ਨਹੀਂ। ਹਾਂ, ਬਾਕੀ ਵਾਲੇ ਟਾਈਮ ਬਹੁਤ ਪਿਆ, ਸਾਲੇ ਪਿਆ।
ਟਾਈਮ ਬਹੁਤ ਪਿਆ। ਪਤਾ ਗੱਲ ਕਿਆ ਬਾਈ, ਪਹਿਲਾਂ ਬੁਕਿੰਗ ਕਰੇ ਦਾ ਕੋਈ ਫਾਇਦਾ ਨਹੀਂ ਹੈਗਾ, ਸਿਰੇ 'ਤੇ ਜਾ ਕੇ ਫਾਇਦਾ ਏ। ਠੀਕ ਨਹੀਂ ਪ੍ਰਧਾਨ? ਹੱਲੇ ਝੋਲੇ ਵੀ ਆਉਣੇ ਵਾਲੇ, ਕੁਝ ਨਹੀਂ ਪਤਾ ਕਿ ਨਹੀਂ?
ਹੋਰ ਕੀ, ਬਹੁਤ ਆਉਣੇ, ਬਹੁਤ। ਹਾਂ, ਕਈ ਵਾਰੀ ਗਿਰੇ ਜਾਂਦਾ।
ਧਾਨਾਂ 'ਚ ਪਾਣੀ ਪੂਣੀ ਵੀ ਆਉਣਾ। ਹਾਂ ਹਾਂ।
ਠੀਕ ਨਹੀਂ, ਆਹ ਮਸਲਾ ਉਹਨੇ।
ਬਾਈ ਐਂ ਦੱਸ ਵੀ ਜਿਹੜੇ ਬੂਟੇ ਲਾਏ ਤੇ ਸੁੱਕੇ ਆ ਕਲਮਾਂ?
ਹਾਂ, ਬੜੇ।
ਹਾਂ,
ਹਾਂ, ਸੁੱਕ ਗਏ 15-20 ਬੂਟੇ।
ਕਿੰਨਾ ਘਾਟਾ ਪੈ ਗਿਆ? 30,000 ਦਾ?
ਹਾਂ, 30,000 ਦਾ। ਥੋੜ੍ਹੇ ਜਿਹੇ ਇੱਕ ਲੇਟ ਵੀ ਹੋ ਗਿਆ ਉਹਨੇ, ਤੇ ਇੱਕ ਲੈਟਰੀਨ ਸਾਲੀ 10 ਦਿਨ ਖਰਾਬ ਰਹੀ ਹੈ ਨਾ, ਇਹਦੇ ਕਰਕੇ ਹੋ ਗਿਆ।
ਹੂੰ। ਨਾ ਨਾ ਠੀਕ, ਨਾ ਠੀਕ ਆ, ਠੀਕ ਆ।
ਹਾਂ,
ਚੱਲ ਕੋਈ ਨਹੀਂ, ਹੁਣ ਜਿਹੜੇ ਸੁੱਕਣੇ ਸੁੱਕ ਗਏ, ਜਿਹੜੇ ਚੱਲੇ ਉਹ ਐਨ ਇੱਕ ਨੰਬਰ ਚੱਲੇ।
ਜਿਹੜੇ ਸੁੱਕ ਗਏ ਕੋਈ ਗੱਲ ਨਹੀਂ। ਹਾਂ, ਜਿਹੜੇ ਚੱਲੇ ਉਹ ਚੱਲੇ ਵੀ ਬਹੁਤ ਆ।
ਲੰਬਾਈ ਬਾਈ ਐਨ ਇੱਕ ਬਰਾਬਰ ਹੈ।
ਹਾਂ,
ਲੰਬੇ ਦਾ ਸੋਹਣੇ ਤੇ 20 ਫੁੱਟ ਨਿਆਰਾ ਲਿਆ ਤਾ।
ਬਹੁਤ 20 ਫੁੱਟ ਦੇ ਹੈਗੇ ਤੇ। ਹਾਂ ਹਾਂ, ਬਾਕੀ ਦਿਖਾਵਾਂਗੇ ਹੁਣ 15-20 ਦਿਨ ਬਾਅਦ।
ਹੂੰ ਬਾਈ ਸਪਰੇਅ ਕਰੀ ਵੀ ਤਾਂ ਯਾਰ।
ਠੀਕ ਹੈ। ਹਾਂ।
ਸਾਰੀਆਂ ਕਰ ਛੱਡੀਆਂ।
ਸਾਰੀਆਂ ਅੱਜ ਉਹਨੇ।
ਬਾਈ ਬੈਟਰੀ ਵਾਲੇ ਪੰਪ ਦਾ ਨਜ਼ਾਰਾ।
ਹਾਂ, ਬੈਟਰੀ ਵਾਲਾ ਤਾਂ ਨਜ਼ਾਰਾ ਉਹਨੇ, ਦੂਆ ਤਾਂ ਖਤਮ ਹੀ ਹੋ ਗਏ।
ਇੰਜਣ ਵਾਲੇ?
ਹਾਂ।
ਹੱਥ ਵਾਲੇ ਸੱਚੋ।
ਹੱਥ ਵਾਲੇ ਵੀ ਖਤਮ ਹੋ ਗਏ, ਇੰਜਣ ਵਾਲੇ ਵੀ ਖਤਮ ਹੈ।
ਹੂੰ।
ਹੁਣ ਮੈਂ ਕਿੱਥੇ ਚੱਕ ਲੂੰਗਾ 50 ਸਾਲ ਦਾ, 50 ਸਾਲ ਇੰਜਣ ਵਾਲੇ ਨੂੰ।
ਇਹ ਉਹਦੇ ਅੱਧਾ ਫਰਕ ਹੋਣਾ ਇਹਦੇ ਗੱਲ ਕਿ ਨਹੀਂ?
ਹਾਂ ਹਾਂ ਹਾਂ, ਹੋਰ ਕਿਆ, ਇਹ ਜੇ ਤੁਰਨਾ ਬਸ ਬੰਦੇ ਨੇ ਹਿੰਮਤ ਰੱਖ ਕੇ।
ਹੂੰ।
ਹਾਂ, ਹੋਰ ਕਿਆ।
ਤੋਰਾ ਫੇਰਾ ਵੀ ਬਹੁਤ ਚਾਹੀਦਾ। ਚੱਲ ਬਾਈ ਦਿਖਾ ਫਿਰ, ਦੇਖਾਂ ਕਿਹੜੇ ਹਿਸਾਬ ਨਾਲ ਘੁੰਮਦਾ ਤੂੰ। ਦੰਦਾ ਕਿਹੜੇ ਪੂਰੇ?
ਹਾਂ, ਪੂਰੇ।
ਥੱਕਦਾ ਤਾਂ ਨਹੀਂ ਬਾਈ ਬੰਦਾ?
ਨਾ ਨਾ, ਇੰਨੀ ਥਕਾਵਟ ਕਿਆ ਹੋਣੀ ਆ, ਬਸ ਹੌਸਲਾ ਹੀ ਹੋਈ ਜਾਂਦਾ ਵੀ ਹਾਂ ਮੁੱਕਦੀ ਹੋ ਜਾਂਦੀ ਸਪਰੇਅ ਹੁਣ।
ਹੂੰ।
ਲੱਗਿਆ ਮੈਂ 4 ਵਜੇ ਕਰਨ।
ਵੈਸੇ ਇੱਕ ਹੈ ਬਾਈ, ਗੰਨੇ ਵਾਲੇ ਜਿੰਨੇ ਵੀ ਸਾਰੇ ਸਪਰੇਅ ਕਰਦੇ ਹੀ ਕਰਦੇ ਲਗਾਤਾਰ, ਇਹ ਚੱਲਦੇ ਹੀ ਆ ਪੰਪ ਹੁਣ ਸਿਸਟਮ।
ਹਾਂ ਹਾਂ।
ਕੁੰਬੜੀ ਤਾਂ ਨਹੀਂ ਵੱਜਦੀ ਪ੍ਰਧਾਨ ਕਿ ਹੈ ਨਹੀਂ?
ਕੁੰਬੜੀ ਜੀ?
ਹਾਂ।
ਨਾ ਨਾ, ਸਾਫ ਸੁਥਰਾ ਚੱਲੇ।
ਨਾ ਨਾ, ਉਹ ਜਿਹੜੇ ਕੰਡੇ ਜਿਹੇ ਆ ਕਿ ਹੈਗੇ ਆ?
ਕੁਸੁੰਬੜੀ ਵਿੱਚ ਮੇਰੇ ਨਹੀਂ ਕੁਸੁੰਬੜੀ ਹੈਗੀ।
ਹਾਂ। ਨਹੀਂ, ਮੈਂ ਕਿਹਾ ਉਹ ਤਾਂ ਬਹੁਤ ਵੱਜਦੀ ਆ।
ਹੂੰ।
ਬਾਈ ਆਹ ਕਲਮਾ ਇੱਧਰ ਓਕੇ ਐਨ। ਇਹ ਗੜਾਈ ਵੀ ਬਾਈ ਖਾਸੀ ਮਹਿੰਗੀ ਹੋਣੀ ਯਾਰ।
ਹਮਨੇ ਕਢਾਈ ਕੋਹਲੀ ਤੇ ਕਰਾ ਦੇਣੀ ਬਸ ਹੁਣ। ਛੋਟੀ ਜਿਹੀ ਤਾਂ ਨਹੀਂ ਕਰਾਈ ਹੈਗੀ।
ਹੂੰ।
ਛੋਟੀ ਜਿਹੀ ਕਲਮ ਸੁੱਕ ਜਾਂਦੀ ਹੈ ਕੋਹਲੀ ਵਾਦੀ, ਹੁਣ ਸੁੱਕੂਗੀ ਨਹੀਂ, ਜੜ ਫੜ ਲਈ ਨੇ ਪੂਰੀ।
ਹੂੰ, ਇਹ ਵੀ ਫਰਕ।
ਠੀਕ ਨੇ।
ਕਿੰਨੇ ਪੰਪ ਲੱਗ ਗਏ?
ਹਮਨੇ ਛੇਵਾਂ ਪੰਪ ਆ।
ਬੜੀ ਇਹ ਸਪੀਡ ਘੱਟੇ ਯਾਰ ਤੇਰੀ ਹੈ ਬਾਈ।
ਲੱਗੇ ਤਾਂ 4:30 ਵਜੇ ਆ। ਕਰਕੇ ਜਾਣੀ ਆ।
ਗਿਆ ਚਾ 10 ਵੱਜ ਗਏ।
ਹਾਂ, ਜਿਹੇ ਮੋਬਾਈਲ ਵਲ ਕੇ ਨਾ ਉਹ ਕਰ।
ਦੇਖੀ ਸੂਰ ਨਾ ਮਗਰ ਪੈ ਜਵੇ ਕੋਈ।
ਸੂਰ ਦਾ ਕੁਛ ਨਹੀਂ, ਕੁੱਤੇ ਫਿਰਦੇ ਆ ਬਾਈ।
ਹਾਂ,
ਹੂੰ।
ਕੁੱਤੇ ਕੰਮ ਖਰਾਬ ਕਰ ਸਕਦੇ।
ਕੁੱਤੇ ਬਾਈ, ਕੁੱਤੇ ਖਾ ਲੈਣਗੇ ਬੰਦੇ ਨੂੰ ਹੁਣ।
ਹੂੰ।
ਹਾਂ
ਕੁੱਤੇ ਬਾਈ ਪਤਾ ਕਿਆ ਗੱਲ ਆ, ਹੱਡਾ ਰੋੜੀ ਪੈਂਦੀ ਚੌਂਤੇ ਪਿੰਡ ਦੇ ਲਾਗ।
ਹਾਂ ਹਾਂ,
ਗਰੁੱਪ ਆ ਕੁੱਤਿਆਂ ਦਾ। ਕੁੱਤੇ ਵੀ ਬਾਈ ਬੜੇ ਆ।
ਪੂਰੇ ਜੀ ਐਨ।
ਬਾਈ ਹੁਣ ਨਿਸ਼ਾਨੀ ਲਾਈ ਵੀ ਹੈ।
ਹਾਂ, ਉਹਨੇ ਨਿਸ਼ਾਨੀ ਲਾਈ ਵੀ ਹੈ।
ਹੂੰ।
ਹੂੰ।
ਆਹ ਦੇਖੋ ਬਾਈ ਛਿੱਟੀਆਂ ਦਾ ਕੱਦ, ਬਾਕੀ ਸੁੱਕ ਜਿਹੜੀ ਗਈ ਉਹ ਮਾਰਦੀ ਕਹਿੰਦਾ ਬਾਈ।
ਉਹਨੇ ਜੜ ਤੇ ਵੀ ਹਰੀ ਹੋ ਗਈ ਉਹ।
ਜੜ ਤੇ ਵੀ ਹਰੀ ਹੋ ਗਈ ਜਿਹੜੀ ਸੁੱਕੀ ਹੈ।
ਹਾਂ ਹਾਂ, ਆਪਣੇ ਨਜ਼ਾਰਾ ਲਿਆਂਦਾ ਪਿਆ।
ਪਾਣੀ ਨੇ ਕਰਤੀ। ਪੰਪ ਨੇ ਬਾਈ ਧਿਆਨ ਥੱਲੇ ਹੀ ਕੱਢ ਕੇ ਰੱਖਣਾ ਪੈਂਦਾ ਹੈ, ਜੇ ਮਾੜਾ ਜਿਹਾ ਉੱਪਰ ਚੱਕ ਲਿਆ।
ਹੂੰ। ਪੂਰਾ ਥੱਲੇ ਜਾਣੇ ਐਨ। ਜਾਣੀ ਨੀਵੀਂ ਜਿੰਨੀ ਕਰੂੰਗਾ ਉਨੀ ਵਧੀਆ ਰਹੂਗੀ।
ਹੂੰ।
ਹਾਂ, ਹਵਾ ਖਤਮ ਹੋ ਗਈ।
ਹਵਾ ਬਚਾਓ ਰਿਹਾ, ਨੇਰੀ ਨੇ ਕੰਮ ਖਰਾਬ ਕਰਤਾ ਪਹਿਲਾਂ।
ਹਾਂ, ਹਵਾ ਨੇ ਕੰਮ ਖਰਾਬ ਕਰਤਾ, ਨਹੀਂ ਤਾਂ ਤੇ 10 ਦਿਨ ਪਹਿਲਾਂ ਹੋ ਗਈ ਸੀ, 4-5 ਦਿਨ ਪੂਰਾ ਚਲੀ ਗਿਆ।
ਹੂੰ। ਨਾ ਨਾ ਠੀਕ ਹੈ,
ਹਾਂ, ਲੈ ਤਾਂ ਹੀ ਪਾਪਾ ਇਹਨਾਂ ਲੱਗਦਾ ਰਿਹਾ ਧਰਤੀ ਨੂੰ ਸਲਾਬ ਚੜ੍ਹਦੀ ਜਾਂਦੀ ਆ।
ਨਾ ਨਾ ਠੀਕ ਹੈ। ਅਸੀਂ ਵੀ ਅੱਜ ਬਾਈ ਬਹੁਤ ਪ੍ਰਯੋਗ ਕਰੇ।
ਹਾਂ।
ਪਹਿਲਾਂ ਟੂਟੀ ਵਾਲਾ ਪਾਈਪ ਚੱਕ ਲੈ ਕੇ ਟਰਾਲੇ ਨੂੰ, ਫੇਰ ਇੱਕ ਹੋਰ ਚੱਕ ਲੈ ਗਏ, ਫੇਰ ਪੰਪ ਚੱਕ ਲੈ ਗਏ, ਬਾਅਦ ਵਿੱਚ ਹੱਥ ਅਗਲੇ ਧੋਣਾ ਪਿਆ, ਬਾਲਟੀ ਅਗਲਾ।
ਅੱਛਾ। ਹੂੰ ਹੂੰ। ਓਕੇ। ਹਾਂ, ਓਕੇ।
ਬਾਈ ਬਹੁਤ ਔਖਾ ਧੋਣਾ ਟਰਾਲਾ ਰੇ ਵਾਲਾ।
ਹੋਰ ਕੀ।
ਕਿ ਨਹੀਂ?
ਹੂੰ।
ਕੋਹਾ ਜੰਮ ਜਾਂਦਾ, ਇੱਕ ਗਰਮੀ ਜ਼ਿਆਦਾ ਸੁੱਕ ਜਾਂਦਾ ਕਿ ਨਹੀਂ?
ਹਾਂ ਹਾਂ ਹਾਂ। ਹੋਰ ਕੀ।
ਬਾਕੀ ਭਾਈ ਚੱਲਦੀਆਂ ਹੁਣ ਧਾਨਾਂ ਦੇ ਪਨੀਰੀ ਬੀਜਣ ਦੀਆਂ ਤਿਆਰੀਆਂ।
ਜੋਰਾ ਜੋਰਾ ਦਾ।
ਖੇਤ ਬਾਈ ਸਭ ਨੇ ਵਾਹ ਕੇ ਸੜ ਤੇ ਮੜੀ ਹਵਾ ਲੱਗ ਜੂਗੀ।
ਹੂੰ।
ਬੀਜ ਲਿਆ ਕੇ ਰੱਖੇ ਪਏ ਆ।
ਹੋਰ ਕੀ।
ਬਸ ਸਮਝ ਲਓ 5-7 ਦਿਨ ਚ ਬੀਜ ਹੋਣੀ ਆ ਬਾਈ ਕਿ ਨਹੀਂ?
ਰਾਮ ਗੱਲ ਤਿਆਰੀ ਆ।
ਕਿਉਂਕਿ ਜਿਹਨੇ ਬਾਈ ਜ਼ਿਆਦਾ ਲਾਉਣੇ ਆ, ਅਗਲਾ ਫਿਰ ਚਾਲ ਜੀ ਬਣਾ ਲੈਂਦਾ, ਉਹ ਹਿਸਾਬ ਨਾਲ ਬੀਜੀ ਜਾਂਦਾ ਕਿ ਨਹੀਂ?
ਹਾਂ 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 ਹਾਂ।
ਜਿਹਨੇ 20-20 30-30 ਕਿੱਲੇ ਲਾਉਣੇ, ਉਹਨੂੰ ਚਾਲ ਬਣਾਉਣੀ ਪੈਣੀ ਬਾਈ।
ਹੋਰ ਕੀ। ਸਾਡੇ ਤਾਂ 3 ਕਿੱਲੇ ਤੇ ਨਹੀਂ, 3.5 ਲਾ ਲਾ।
ਬਾਕੀ ਬਾਈ 26 ਬੀਜ ਵੀ ਐਤਕੀ ਬਹੁਤ ਬੀਜ ਹੋਣਾ ਹੈ।
ਹੂੰ।
ਨਵੇਂ ਵੀ ਆਏ ਆ ਲੋਕ, ਨਵੇਂ ਵੀ ਲਿਆਈ ਜਾਂਦੇ ਆ। ਬਾਕੀ ਹੁਣ ਮੌਕਾ ਦੱਸੂਗਾ, ਅਸੀਂ ਤਾਂ 26 ਬੀਜ ਦੇਣਾ।
ਤੇ ਬੀਜਣੀ ਆ?
ਹਾਂ, 26 ਬੀਜ ਦੀ।
ਹਾਂ, ਦੇਖ ਲੈ ਬਾਈ, ਮੈਂ ਨਹੀਂ ਕਿਸੇ ਨੂੰ ਕਹਿੰਦਾ ਹੈਗਾ।
ਤੁਸੀਂ ਕਿਹੜੇ ਬੀਜਣੀ?
ਮੈਂ ਤਾਂ 26 ਬੀਜੂੰਗਾ।
26 ਕਾ ਤੈਨੂੰ ਬੜਾ ਪਿਆਰ ਹੈ, ਕਿਆ ਚੱਕਰ ਹੈ ਬਾਈ?
ਬਸ
ਹਾਂ, ਕਿ ਘਰ ਪੂਰਾ ਕਰ ਦਿੰਦੀ ਹੈ?
ਹੋ ਜਾਂਦਾ ਨਾ ਫਿਰ, ਜਵੀ ਹੋ ਜਾਂਦੀ ਆ।
ਜਵੀ ਦਾ ਲਾਲਚ ਪ੍ਰਧਾਨ ਨੂੰ ਜ਼ਿਆਦਾ ਬਾਈ।
ਹੋਰ ਕੀ।
ਹਾਂ,
ਕੰਮ ਲੱਗੇ ਰਹਿੰਦੇ ਆ।
ਘਾਟਾ ਵਾਧਾ ਪੂਰਾ ਕਰਦੀ ਹੈ।
ਹਾਂ, ਹੋ ਜਾਂਦਾ ਉਹਨੇ ਤਕਰੀਬਨ।
ਕਣਕ ਤੇ ਘੱਟ ਆਉਂਦੀ ਫਿਰ, ਕਣਕ ਵੀ ਪੂਰੀ ਹੋ ਜਾਂਦੀ ਹੈ।
ਹੈਂ? ਕਣਕ ਵੀ ਹੁਣ ਦੇਖ ਲੈ, 2 ਸਾਲ ਹੋ ਗਏ, 3 ਸਾਲ ਪੂਰੀ ਹੋ।
ਨਾ ਨਾ, ਠੀਕ ਹੈ।
ਮਹਾਰਾਜ ਕਹਿੰਦੀ ਕੋਈ ਕਸਰ ਨਹੀਂ ਹੈਗੀ ਹੁਣ।
ਆ ਦੇਖੋ ਬਾਈ, ਜਿਹੜੀਆਂ ਕਲਮਾਂ ਫੁੱਟੀਆਂ ਛੜੀਆਂ ਹੇਠ ਤੇ ਲੈ ਕੇ ਉੱਪਰ ਤੱਕ ਐਨ ਫੁੱਲ ਹਰੀ ਪਈ ਹੈ।
ਹਾਂ, ਖੇਤੀ ਬਹੁਤ ਮੋਟੀ ਹੋ ਗਿਆ ਉਹਨੇ।
ਪਾਸੇ ਬਾਹਰ ਰੱਖੀ, ਹੁਣ ਡਾਇਆ ਡੂਆ ਪਾ ਦੀ ਨਾ ਵਾ।
ਉਹਨੇ 8 ਟਰਾਲੇ ਦਾ 9 ਟਰਾਲੇ ਪੈ ਗਏ ਇਹਦੇ ਵਿੱਚ ਦੇਸੀ ਦੇ
ਅੱਛਾ,
ਦੋ ਥੈਲੇ ਡਾਈ ਦੇ ਪਾਤੇ 2 ਕਿੱਲਿਆਂ 'ਚ, ਦੋ ਯੂਰੀਏ ਦੇ ਪਾਤੇ, ਦੋ ਸੁਫਰ ਦੇ ਪਾਤੇ।
ਨਾ ਹੁਣ ਮਾੜਾ ਮੋਟਾ ਪਾਈ ਜਾਏ ਕਰੀ ਵਿੱਚ ਫਿਰ।
ਹਾਂ, ਹੁਣ ਫੇਰ ਪਾਉਣਾ।
ਬਾ ਆਹੀ ਸੇਬ ਆਏ।
ਹੂੰ, ਪਰਸੋਂ ਨੂੰ ਫੇਰ ਪਾਉਣਾ।
ਨਾ ਠੀਕ ਹੈ।
ਹਾਂ।
ਲਓ ਜੀ ਬਾਈ, ਸਵੇਰੇ ਖੇਤ ਦੇਖੋ ਕਿਹੋ ਜਿਹਾ ਤਾ ਤੇ ਹੁਣ ਦੇਖੋ ਕਿਹੋ ਜਿਹਾ ਬਣ ਗਿਆ। ਹਾਂ ਜੱਗੇ,
ਬਣਾਤੀ ਗੱਲਬਾਤ।
ਕਿੰਨੀ ਮਿੱਟੀ ਖਾਧੀ?
ਪਹਿਲਾਂ ਚੰਡੀਗੜ੍ਹ ਦੀ ਖਾਧੀ, ਹੁਣ ਰੋਪੜ ਦੀ ਖਾਧੀ ਆ, ਹੁਣ ਖੇਤਾਂ ਦੀ ਖਾਣੀ ਆਪਣੇ ਦੀ।
ਹਾਂ, ਉਰੇ ਵੀ ਰੇਟ ਜ਼ਿਆਦਾ
ਉਰੇ ਵੀ ਰੇਟ ਜ਼ਿਆਦਾ ਹੀ ਆ। ਉਰੇ ਕਿੰਨਾ ਰੇਟ ਹੈ ਰੋਡ ਪਰ?
ਆਪਣੇ ਗੱਲ।
ਹਾਂ, 2.5 ਕਰੋੜ।
ਬਲ ਜੱਗਾ ਮਿੱਟੀ ਖਾਂਦਾ ਬਾਈ,
ਮਿੱਟੀ ਖਾਂਦਾ ਹੈ, ਛੋਟੇ ਹੁੰਦੇ ਨੇ ਖਾਧੀ, ਹੁਣ ਖਾਣ ਲੱਗ ਗਿਆ।
ਹੁਣ ਖਾਣ ਲੱਗਿਆ।
ਹੁਣ ਘਾਟ ਪੂਰੀ ਕਰਨੀ ਆ ਸਾਰੀ।
ਜੱਗਾ ਕਿੰਨੇ ਘੰਟੇ ਲੱਗ ਗਏ ਅੱਜ?
ਘੰਟੇ 9.5 ਘੰਟੇ ਲੱਗੇ।
ਵਾਹ ਜੀ ਵਾਹ, ਖੇਤ।
ਸਵੇਰੇ ਆਪਾਂ ਲੱਗੇ ਤੇ ਜਦਾਂ ਤੂੰ ਗਿਆ ਵਾ, ਇੱਕ ਮਿੰਟ ਨਹੀਂ ਮੈਂ ਖੜਿਆ, ਹਾਲਤ ਜ਼ਿਆਦਾ ਖਰਾਬ ਸੀ।
ਅੱਛਾ, ਹੁਣ ਬਣ ਗਈ ਖੇਤ ਦੀ ਗੱਲ।
ਉਹ ਦੇਖ ਲੈ ਵੀ ਉਹ ਡੌਲ ਦੇ ਬਰਾਬਰ ਤਾਂ ਖੇਤ, ਉਰੇ ਸਾਰੀ ਮਿੱਟੀ ਉਰੇ ਨੂੰ ਆਈ ਆ।
ਪਾਲ ਬਾਈ ਲੱਦ ਰੂ ਜੀ ਖੇਤ ਨੂੰ ਦੇਖ ਕੇ। ਹਿੰਮਤ ਤਾਂ ਬਹੁਤ ਆ ਬਈ ਇਹ ਚ। ਉਹ ਪਰਲੀ ਖੱਤੀ ਐਂ ਸਿੱਧੀ ਕਰਤੀ, ਐਂ ਕਰਤੀ।
ਹੈਲੋ,
ਹੁਣ ਮੈਂ ਬਾਲ ਬਾਈ ਜੌਂਡੀਅਰ ਲੈ ਕੇ ਚੱਲੇ, ਆਪਣਾ ਟਰੈਕਟਰ ਲੈ ਕੇ ਆਉਂਗਾ। ਤਰਕੰਡੀ ਤਰਕੁੰਡੀ ਜੀ ਇਕੱਠੀ ਕਰਨੀ ਦੇਖ ਲੈ ਆਪਣੀ, ਨਹੀਂ ਸੀ ਚੱਲੇ।
ਹਾਂਜੀ,
ਆ ਪੈਰ ਦੇਖ ਲਓ ਬਾਈ, ਜਿਹੜਾ ਫੱਟੜ ਹੋਇਆ ਪਿਆ, ਸੁੱਜ ਜਾਂਦਾ ਇਹ ਵੀ।
ਦੇ ਪਤਾ ਕਰਨਾ ਪੈਣਾ ਹੀ ਇਹਦਾ ਤਾਂ ਹੁਣ।
ਪਾਲ ਤੇਰਾ ਵੀ ਕਰਦਾ ਚਲਾਉਣ ਨੂੰ।
ਠੀਕ ਹੈ ਜੀ,
ਬਹੁਤ ਨਹੀਂ, ਮੈਂ ਰੱਖ ਲੈ ਯਾਰ।
ਪਾਲ ਕਿਹੜਾ ਟਰੈਕਟਰ ਵਧੀਆ ਲੱਗਦਾ?
400 ਰੁਪਏ ਦਿਹਾੜੀ ਦੇਈ ਜਾਈਂ।
ਮੰਗਲਵਾਰ ਨੂੰ ਆ ਜੀ।
ਨਹੀਂ, ਪੱਕਾ ਰੱਖ, ਪੱਕੀ ਪੁੱਕੀ ਗੱਲ ਕਰ,
ਪਾਲ ਕਿਹੜਾ ਟਰੈਕਟਰ ਵਧੀਆ ਚਾਹੀਦਾ? ਕਿਹੜਾ ਟਰੈਕਟਰ ਕਿਹੜਾ ਚਲਾਉਣਾ?
ਹੈਂ, ਪੱਕਾ।
ਪੱਕਾ ਰੱਖ ਲੈ।
ਨਾ ਨਾ, ਆਏ ਦੱਸ ਤੂੰ ਕਿਹੜੇ ਵਰੂ ਕਰਦੀ ਹੈ?
ਆਹ ਟਰੈਕਟਰ ਵਧੀਆ।
ਆ ਵਧੀਆ, ਅਰਜਨ ਮਾ ਮਾਰਦਾ ਬਾਈ ਇਹ। ਦੂਆ ਵੀ ਠੀਕ ਆ।
ਆਹ ਤਾਂ ਗੇਮ 'ਚ ਵੀ ਅਰਜਨ ਟਰੈਕਟਰ ਲੈ ਕੇ ਖੇਡਦਾ ਹੁੰਦਾ।
ਅੱਛਾ, ਗੇਮ ਵੀ ਅਰਜਨ ਟਰੈਕਟਰ ਲੈ ਕੇ ਖੇਲਦਾ ਹੈ।
ਲਾਸਟ ਪੁਆਇੰਟ
ਲਾਉਂਗਾ ਪਾਊਡਰ ਸਾਡੇ।
ਬਸ ਨਿਬੜ ਗਿਆ। ਮੈਂ ਕਹਿੰਦਾ ਇਕੱਠੀ ਕਰਨ ਲੱਗਿਆ ਤਰਕੰਡੀ।
ਕਿੱਧਰ ਹੀ ਹੋ ਗਿਆ?
ਹੋ ਗਿਆ ਜ਼ੀਰੋ।
ਉਹ ਨਹੀਂ ਹੋਊਗਾ।